ਵਿਧਾਨ ਸਭਾ ਹਲਕਾ ਨਾਭਾ ਦੇ ਨੇੜਲੇ ਪਿੰਡ ਸਾਧੋਹੇੜੀ ਦੀ ਅੱਜਕੱਲ੍ਹ ਪੰਜਾਬ ਦੇ ਨਾਲ-ਨਾਲ ਵਿਦੇਸ਼ਾਂ ਦੇ ਵਿੱਚ ਵੀ ਚਰਚਾ ਹੈ। ਜ਼ਿਕਰਯੋਗ ਹੈ ਕਿ ਉੱਥੇ ਦੀ ਪੰਚਾਇਤ ਅਤੇ ਨੌਜਵਾਨ ਨੇ ਰਲ ਕੇ ਜਿੱਥੇ ਪਿੰਡ ਨੂੰ ਸਜਾਇਆ, ਉੱਥੇ ਹੀ ਵਿਰਾਸਤੀ ਚੀਜ਼ਾਂ ਨੂੰ ਵੀ ਪਿੰਡ ਵਿੱਚ ਵੱਖ-ਵੱਖ ਥਾਵਾਂ ਤੇ ਸਜਾ ਕੇ ਰੱਖਿਆ। ਇਸ ਤੋਂ ਇਲਾਵਾ ਚੰਗੀ ਕਾਰਗੁਜ਼ਾਰੀ ਵਾਲੇ ਬੱਚਿਆਂ ਦੇ ਨਾਮ ਅਤੇ ਫੋਟੋਆਂ ਪਿੰਡ ਵਿੱਚ ਲਾਈਆਂ ਹਨ। ਪਿੰਡ ਵਿੱਚ ਪਿੰਡ ਦੇ ਸਰਪੰਚ ਅਤੇ ਪੰਚਾਇਤ ਮੈਂਬਰਾਂ ਦੇ ਘਰ ਅੱਗੇ ਉਹਨਾਂ ਦਾ ਨਾਮ ਅਤੇ ਨੰਬਰ, ਇਸ ਤੋਂ ਇਲਾਵਾ ਜਿੰਨੇ ਵੀ ਪਿੰਡ ਦੇ ਕਾਰੀਗਰ ਹਨ, ਉਹਨਾਂ ਦੇ ਨਾਮ ਅਤੇ ਨੰਬਰ ਵੀ ਘਰ ਦੇ ਅੱਗੇ ਲਗਾਏ ਗਏ ਨੇ। ਪਿੰਡ ਵਿੱਚ ਇੱਕ ਰੰਗ ਦਾ ਪੇਂਟ ਕੀਤਾ ਗਿਆ ਹੈ। ਇਸ ਤੋਂ ਇਲਾਵਾ ਪਿੰਡ ਨੂੰ ਖੂਬਸੂਰਤ ਬਣਾਉਣ ਲਈ ਵੱਡਾ ਉਪਰਾਲਾ ਕੀਤਾ ਗਿਆ। ਨੌਜਵਾਨਾਂ ਨੇ ਕਿਹਾ ਕਿ ਜਿੱਥੇ ਉਹਨਾਂ ਦੀ ਕੋਸ਼ਿਸ਼ ਹੈ ਕਿ ਪਿੰਡ ਨੂੰ ਜਲਦੀ ਹੀ ਨਸ਼ਾ ਮੁਕਤ ਕੀਤਾ ਜਾਵੇ, ਉੱਥੇ ਹੀ ਮੁੱਖ ਮੰਤਰੀ ਪੰਜਾਬ ਅਤੇ ਪ੍ਰਸ਼ਾਸਨ ਨੂੰ ਵੀ ਸਹਿਯੋਗ ਲਈ ਅਪੀਲ ਕੀਤੀ ਹੈ।
ਤੁਹਾਡਾ ਜੀ?
ਅਹ ਸਹਿਬੀ ਚੱਠਾ ਨਾਮ ਹੈ ਜੀ ਮੇਰਾ, ਸਾਧੋਹੇੜੀ ਪਿੰਡ ਹੈ ਜੀ।
ਇਹ ਪਿੰਡ ਨੂੰ ਖੂਬਸੂਰਤ ਬਣਾਉਣ ਲਈ ਇਹ ਜ਼ਿਹਨ ਚ ਕਿਵੇਂ ਆਇਆ ਤੇ ਕੀ ਕੀ ਕੀਤਾ ਗਿਆ ਪਿੰਡ?
ਅਹ ਪਿੰਡ ਨੂੰ ਜੀ ਖੂਬਸੂਰਤ ਬਣਾਉਣ 'ਚ ਜੀ ਅਹ ਪੰਚਾਇਤ ਦਾ ਜਿੱਥੇ ਰੋਲ ਹੈਗਾ ਹੀ ਹੈਗਾ, ਉੱਥੇ ਵਰਿੰਦਰ ਦਾ ਵੀ ਬਰਾਬਰ ਦਾ ਰੋਲ ਹੈ ਜੀ।
ਕੌਣ ਹੈ ਬੰਦ
ਸਾਡੇ ਪਿੰਡ ਦਾ ਨੌਜਵਾਨ ਹੈ ਜੀ ਮੁੰਡਾ, ਗੀਤਕਾਰ ਵੀ ਹੈ, ਗਾਇਕ ਵੀ ਹੈ ਜੀ। ਤੇ ਇਹਦੇ ਇੱਕ ਜ਼ਿਹਨ 'ਚ ਸੀਗਾ ਵੀ ਆਪਾਂ ਇੱਕ ਨਿਊ ਡਿਜ਼ਾਈਨ ਦੇਣਾ ਹੈ ਜੀ, ਤਾਂ ਇਸਨੇ ਸਾਡੇ ਨਾਲ ਪੰਚਾਇਤ ਨਾਲ ਬਹਿ ਕੇ ਰਾਏ ਮਸ਼ਵਰਾ ਕਰਿਆ ਜੀ ਤੇ ਅਸੀਂ ਨੇ ਉਹ ਤੇ ਕੰਮ ਕਰਿਆ ਜੀ। ਤੇ ਤੁਸੀਂ ਜਿਵੇਂ ਤੁਸੀਂ ਦੇਖ ਰਹੇ ਹੋ ਜੀ, ਪੇਂਟ ਘਰਾਂ ਨੂੰ ਚੱਲ ਰਿਹਾ ਹੈ ਜੀ।
ਕੀ ਕੀ ਹੁਣ ਤੱਕ ਕਰ ਚੁੱਕੇ?
ਅ, ਇੱਕ ਲਾਲ ਪੇਂਟ, ਇੱਕ ਥੀਮ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ, ਜੋ ਵਿਰਾਸਤੀ ਰੰਗ ਨੇ ਪੁਰਾਣੇ, ਉਹ ਉਹਨਾਂ ਨਾਲ ਅਸੀਂ ਪਿੰਡ ਨੂੰ ਸਾਰੇ ਨੂੰ ਸਜਾ ਰਹੇ ਹਾਂ ਜੀ। ਸੈਕੰਡਲੀ, ਤੁਸੀਂ ਸਾਈਨ ਬੋਰਡ ਦੇਖੇ ਨੇ, ਨੇਮ ਬੋਰਡ ਦੇਖੇ ਨੇ ਜੀ, ਅ, ਪੰਚਾਇਤ ਦੇ ਅ, ਗ੍ਰਾਮ ਪੰਚਾਇਤ ਦੇ ਕੰਟੈਕਟ ਨੇ ਜੀ, ਉਹਦੇ ਮੈਂਬਰਾਂ ਦੇ, ਸਰਪੰਚ ਦਾ ਵੀ, ਜੇ ਕਿਸੇ ਨੇ ਕਿਸੇ ਵੀ ਮੈਂਬਰ ਜਾਂ ਸਰਪੰਚ ਨੂੰ ਮਿਲਣਾ ਤਾਂ ਉਹ ਆਸਾਨੀ ਨਾਲ ਕਾਲ ਕਰਕੇ ਮਿਲ ਸਕਦਾ ਹੈ ਜੀ। ਤੇ ਉਸ ਤੋਂ ਬਾਅਦ ਜਿਵੇਂ ਸਕਿਲਡ ਵਰਕਰ ਨੇ ਜੀ, ਪਿੰਡ 'ਚ ਕਿਸੇ ਵੀ ਕੰਮ ਦੇ ਕਿੱਤੇ 'ਚ ਮਾਹਰ ਨੇ, ਉਹਨਾਂ ਦੇ ਬੋਰਡ ਨੇ ਜੀ, ਉਹਨਾਂ ਦੀਆਂ ਤਖਤੀਆਂ ਲਾਈਆਂ ਗਈਆਂ ਨੇ, ਉਹਨਾਂ ਦੇ ਨਾਮ ਤੇ ਬਕਾਇਦਾ ਉਹਨਾਂ ਦੇ ਕੰਟੈਕਟ ਲਿਖ ਕੇ ਜੀ।
ਤੇ ਉਸ ਤੋਂ ਬਾਅਦ ਸਾਰੇ ਪਿੰਡ ਨੂੰ ਜੀ ਇੱਕ ਗ੍ਰੀਨਰੀ ਬੂਟੇ ਲਾਏ ਗਏ ਨੇ ਜੀ, ਤਾਂ ਜੋ ਹਰਿਆ ਭਰਿਆ ਹੋ ਸਕੇ ਜੀ, ਤੇ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾ ਰਿਹਾ ਜੀ। ਤੇ ਇਹ ਤੁਸੀਂ ਇੱਕ ਹੋਰ ਦੇਖਿਆ ਹੋਣਾ ਵੀ ਜਿੰਨੇ ਵੀ ਵਿਰਾਸਤੀ ਚੀਜ਼ਾਂ ਨੇ ਜੀ, ਉਹਨਾਂ ਨੂੰ ਪੇਸ਼ ਕੀਤਾ ਗਿਆ ਜੀ, ਤਾਂ ਜੋ ਪੁਰਾਤਨ ਸਾਡਾ ਵਿਰਸਾ ਸੀਗਾ ਉਹਨੂੰ ਮੁੜ ਉਜਾਗਰ ਕਰਿਆ ਜਾ ਸਕੇ ਜੀ।
ਤੇ ਇਸ, ਅਹ, ਮੁੱਖ ਮੰਤਰੀ ਸਾਹਿਬ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅ, ਮੁੱਖ ਮੰਤਰੀ ਸਾਹਿਬ ਨੂੰ ਤਾਂ ਇਹੀ ਅਪੀਲ ਹੈ ਜੀ ਵੀ ਜਿਵੇਂ ਉਹਨਾਂ ਦੀ ਸੋਚ ਹੈ ਰੰਗਲਾ ਪੰਜਾਬ ਬਣਾਉਣ ਦੀ, ਤਾਂ ਅਸੀਂ ਇੱਕ ਇਹ ਰੰਗਲਾ ਪਿੰਡ ਬਣਾਉਣ ਤੋਂ ਸ਼ੁਰੂਆਤ ਕਰੀ ਹੈ ਜੀ। ਤੇ ਉਹ ਹੁਣ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਜੀ ਵੀ ਉਹ ਸਾਨੂੰ ਗ੍ਰਾਂਟ ਦੇਣ ਜੀ, ਤਾਂ ਜੋ ਅਸੀਂ ਇਸ ਤੋਂ ਵੀ ਵਧੀਆ ਕਰ ਸਕੀਏ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਅੱਛੀ ਗੱਲ ਹੈ ਜੀ ਜਿਹੜਾ ਇਹ ਪੰਚਾਇਤ ਕੰਨੀਓ ਉਪਰਾਲਾ ਕੀਤਾ ਗਿਆ। ਨਾਲ ਸਾਡਾ ਇੱਕ ਬੱਚਾ ਇਹਦੇ ਨਾਲ ਵਰਿੰਦਰ ਸਿੰਘ, ਉਹਨੇ ਅੱਗੇ ਹੋ ਕੇ ਨਾਲ ਬਹੁਤ ਜ਼ਿਆਦਾ ਸਪੋਰਟ ਕੀਤਾ ਗਾ। ਚੰਗੀ ਗੱਲ ਹੈ ਜੀ, ਜਦੋਂ ਆਪਣੇ ਪਿੰਡ ਦੇ ਵਿੱਚ ਕੋਈ ਸੁਧਾਰ ਹੋਵੇ ਉਹ ਆਪਣੇ ਚੰਗੇ ਲਈ ਹੀ ਹੁੰਦਾ ਹੁੰਦਾ ਹੈ ਨਾ, ਤੇ ਬੱਚ- ਅੱਛੀ ਗੱਲ ਹੈ ਜੀ।
ਕੀ ਲੱਗਦਾ ਇਸ ਦੇ ਨਾਲ ਕੀ ਪੋਜ਼ਿਟਿਵਿਟੀ ਆਊਗੀ ਇਹਦੇ ਨਾਲ?
ਪੋਜ਼ੀਟਿਵੀ ਤਾਂ ਜੀ ਜ਼ਰੂਰ ਆਏਗੀ। ਦੇਖੋ, ਜਦੋਂ ਆਪਣੇ ਕੋਈ ਚੀਜ਼ ਵਧੀਆ ਚੀਜ਼ ਹੋ ਰਹੀ ਹੈ, ਜਿਹਨੂੰ ਚਾਰ ਲੋਕ ਕਹਿ ਰਹੇ ਨੇ ਵੀ ਹਾਂ ਤੁਹਾਡੇ ਪਿੰਡ ਦੇ ਵਿੱਚ ਵਧੀਆ ਹੋ ਰਿਹਾ, ਅਸੀਂ ਦੇਖ ਰਹੇ ਹੈਗੇ, ਸਭ ਤੋਂ ਗਾਹਾਂ ਵਾਲੀ ਜਨਰੇਸ਼ਨ ਵੀ ਦੇਖੇਗੀ ਜੀ ਇਹ ਚੀਜ਼ ਨੂੰ ਵੀ ਹਾਂ ਸਾਡੇ ਵੱਡਿਆਂ ਨੇ, ਸਿਆਣਿਆਂ ਨੇ ਵੀ ਇੰਨਾ ਕੁਛ ਕੀਤਾ ਸੀ ਸਾਡੇ ਲਈ, ਵਧੀਆ ਕੀਤਾ ਸੀਗਾ। ਇਹੀ ਚੀਜ਼ ਉਹ ਹੈ।
ਮਤਲਬ ਵਧੀਆ ਉਪਰਾਲਾ ਪੰਚਾਇਤ।
ਬਹੁਤ ਅੱਛੀ ਗੱਲ ਹੈ ਜੀ, ਵਧੀਆ ਗੱਲ ਹੈ ਕਿ ਜੋ ਚੀਜ਼ ਬਣ ਰਹੀ ਹੈ ਚੰਗੇ ਲਈ ਹੀ ਬਣ ਰਹੀ ਹੈ।
ਤੁਹਾਡਾ ਬੀਬੀਆਂ ਭੈਣਾਂ ਦਾ ਸਹਿਯੋਗ ਹੈ ਪੂਰਾ?
ਹਾਂਜੀ, ਪੂਰਾ ਆਲ ਲੇਡੀਜ਼ ਦਾ ਪਿੰਡ ਦੀਆਂ ਦਾ ਜੀ ਸਹਿਯੋਗ ਹੈਗਾ। ਜਿੱਥੇ ਇਹ ਕਹਿੰਦੇ ਨੇ ਜਾਣ ਨੂੰ, ਕੋਈ ਸਫਾਈ ਕਰਨ ਨੂੰ, ਗੁਰਦੁਆਰਾ ਸਾਹਿਬ ਤੇ ਜੋ ਧਾਰਮਿਕ ਸਥਾਨ ਨੇ, ਜੇ ਸਫਾਈ ਹੁੰਦੀ ਆ ਉੱਥੇ ਸਾਰੀਆਂ ਲੇਡੀਜ਼ ਜਾਂਦੀਆਂ ਨੇ ਜੀ, ਜਿੱਥੇ ਵੀ ਜਾਣਾ।
ਧੰਨਵਾਦ ਜੀ। ਤੁਹਾਡਾ ਕੀ ਨਾਲ ਅਹ, ਨਾਮ ਹੈ ਔਰ ਜ਼ਿਹਨ ਚ ਕਿਵੇਂ ਆਇਆ ਇਹ?
ਅਹ ਮੇਰਾ ਨਾਮ ਸਿੰਘ ਵਰਿੰਦਰ ਹੈ ਜੀ ਤੇ ਚਿੜੀਆਂ ਦੀ ਚੀਂ ਚੀਂ ਆ, ਸਵੇਰੇ ਮਾਰਨਿੰਗ ਉੱਠਦੇ ਆ ਤੇ ਬਹੁਤ।
ਨਹੀਂ, ਇਹ ਪਿੰਡ ਹੈ ਜਿਹੜਾ ਇਹ ਇਸ ਤਰ੍ਹਾਂ ਖੂਬਸੂਰਤ ਬਣਾਉਣ ਲਈ ਜ਼ਿਹਨ ਚ ਕਿਵੇਂ ਆਇਆ?
ਦੁਬਾਰਾ ਕਰ ਲਓ ਜੀ ਇਹਨੂੰ। ਇਹ ਸੀਗਾ ਜੀ ਡ੍ਰੀਮ ਸੱਤ ਅੱਠ ਸਾਲ ਤੋਂ ਸੀਗਾ, ਕਿਉਂਕਿ ਕਿਤੇ ਵੀ ਆਪਾਂ ਬਾਹਰ ਘੁੰਮਣ ਜਾਂਦੇ ਆ ਸਕੂਨ ਹੁ- ਮਿਲਦਾ ਹੈ। ਤੇ ਉਹ ਇਹ ਪਿੰਡ 'ਚ ਪੈਦਾ ਕਰਨਾ ਦਾ ਡ੍ਰੀਮ ਸੀਗਾ ਵੀ ਆਪਾਂ ਸਕੂਨ ਪਿੰਡ 'ਚ ਹੀ ਪੈਦਾ, ਪਿੰਡ ਨੂੰ ਹੀ ਇੰਨਾ ਖੂਬਸੂਰਤ ਬਣਾ ਦਈਏ ਵੀ ਕੋਈ ਵੀ ਸਾਡੇ ਪਿੰਡ ਆਵੇ ਤਾਂ ਕਹੇ ਵਾਹ ਯਾਰ ਕਿਆ ਬਾਤ ਹੈ, ਗੱਲਬਾਤ ਐਂਡ ਕੀਤੀ ਹੋਈ ਹੈ ਪਿੰਡ ਵਾਲਿਆਂ ਨੇ। ਤੇ ਉਹ ਚੀਜ਼ ਕਹਾਉਣੀ ਸੀਗੀ, ਉਹ ਚੀਜ਼ ਸਾਰੇ ਕਹਿ ਵੀ ਰਹੇ ਨੇ ਮੀਡੀਆ ਦੇ ਥਰੂ।
ਥੋੜਾ ਜਿਹਾ ਤੁਸੀਂ ਅੱਗੇ ਕੀ ਕੰਮ ਕੀ ਕਰਦੇ ਹੋ?
ਵੈਸੇ ਮੈਂ ਰਾਈਟਰ ਹਾਂ ਜੀ, ਇਹ ਗਾਣੇ ਵਗੈਰਾ ਲਿਖ।
ਥੋੜਾ ਜਿਹਾ ਗਾਇਓ ਦੋ ਲਫ਼ਜ਼।
ਉਹ ਸੀਗਾ ਜੀ, ਕਹਿੰਦਾ ਉਹ ਕਦੇ ਮਾਰ ਕੇ ਵੇਖੀ ਗੇੜੀ ਨੀ, ਮੇਰਾ ਪਿੰਡ ਹੈ, ਮੇਰਾ ਪਿੰਡ ਹੈ ਸਾਧੋਹੇੜੀ ਨੀ, ਜਮਾ ਸ਼ੀਸ਼ੇ ਵਾਂਗ ਚਮਕਾਤਾ ਨੀ, ਤੇਰੇ ਸੂਟਾਂ ਵਰਗੇ ਰੰਗਾਂ ਵਰਗਾ ਪਿੰਡ ਨੂੰ ਰੰਗ ਕਰਾਤਾ ਨੀ, ਤੇਰੇ ਸੂਟਾਂ ਵਰਗੇ ਰੰਗਾਂ ਵਰਗਾ ਪਿੰਡ ਨੂੰ ਰੰਗ ਕਰਾਤਾ ਨੀ।
ਤੇ ਪਿੱਛੇ ਚਿੜੀਆਂ ਦੇਖ ਰਿਹਾ ਬੜੀਆਂ ਖੂਬਸੂਰਤ, ਇਹ ਕਿੱਥੋਂ ਲਿਆਂਦੀਆਂ ਨੇ ਚਿੜੀਆਂ?
ਇਹ ਬਾਈ ਜੀ ਸੀਗਾ, ਸਵੇਰੇ ਬੰਦਾ ਮਾਰਨਿੰਗ ਉੱਠਦਾ ਜੀ ਤਾਂ ਚਿੜੀਆਂ ਦੀ ਚੀ ਚੀ ਅਹ ਬੰਦੇ ਦੇ ਕੰਨੀ ਪਵੇ ਤਾਂ ਬੰਦੇ ਦਾ ਸਾਰਾ ਦਿਨ ਫਰੈਸ਼।
ਨਹੀਂ, ਇਹ ਕਿੱਥੋਂ ਲਿਆਂਦੀਆਂ ਨੇ ਚਿੜੀਆਂ?
ਇਹ ਆਸਟ੍ਰੇਲੀਆ ਦੀਆਂ ਚਿੜੀਆਂ ਨੇ ਜੀ।
ਆਸਟ੍ਰੇਲੀਆ ਦੀਆਂ?
ਹਾਂਜੀ।
ਤੇ ਇਹ ਕਿਉਂ ਲਿਆਂਦੇ ਨੇ ਇੱਥੇ?
ਇਹ ਪਟਿਆਲੇ ਆਉਂਦੀਆਂ ਨੇ ਜੀ, ਆਪਣੇ ਪਟਿਆਲੇ ਤੋਂ ਅਸੀਂ ਅਹ, ਬਾਹਰੋਂ ਇੰਪੋਰਟ ਕਰਾ ਕੇ ਪਟਿਆਲੇ ਤੋਂ ਲੈ ਕੇ ਆਏ।
ਅੱਛਾ, ਤੇ ਕਿਵੇਂ ਮਿਲਿਆ ਤੁਹਾਨੂੰ, ਕੀ ਰੇਟ ਵਗੈਰਾ ਜਾਂ ਖਾਣਾ ਪੀਣਾ ਕੀ ਹੈ ਇਹਨਾਂ ਦਾ?
ਇਹ ਫੂਡ ਹੈ ਜਿਹੜਾ ਇਹਨਾਂ ਦਾ, ਜੋ ਵੀ ਬਾਜਰਾ ਟਾਈਪ ਕੋਈ ਆਈਟਮ ਹੈ ਜੀ, ਉਹ ਇੱਕ ਮਹੀਨੇ ਦਾ ਫੂਡ ਹੈ ਜਿਹੜਾ ਇਹਦੇ ਵਿੱਚ ਹੀ ਪਿੰਜਰੇ ਦੇ ਐਡ ਹੈ। ਉਸ ਤੋਂ ਬਾਅਦ ਚਿੜੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਮੌਸਮ ਚੇਂਜ ਦੇ ਹਿਸਾਬ ਨਾਲ, ਤਾਂ ਇਹਨਾਂ ਦੀ ਜਿਹੜੀ ਮੈਡੀਸਨ ਆ ਉਹ ਵੀ ਵਿੱਚ ਲੱਗੀ ਹੋਈ ਹੈ ਪਿੰਜਰੇ ਦੇ। ਤਾਂ ਅਸੀਂ ਇਹਦੇ ਵਾਸਤੇ ਬੱਚਿਆਂ ਦੀ ਡਿਊਟੀ ਲਾਈ ਹੈ ਛੋਟਿਆਂ ਦੀ, ਕੋਈ ਇਹਨਾਂ ਨੂੰ ਪਾਣੀ ਦਾ ਜਾਂ ਹੋਰ ਸਾਂਭ ਸੰਭਾਲ ਦਾ, ਤੇ ਉਹ ਬੱਚਿਆਂ ਨੂੰ ਵੀ ਅਸੀਂ ਐਪਰੀਸ਼ੀਏਟ ਕਰਿਆ ਕਰਾਂਗੇ ਮਹੀਨੇ ਬਾਅਦ। ਕੋਈ ਵੀ ਪੜ੍ਹਾਈ ਦੀ ਲੋੜੀਂਦੀ ਚੀਜ਼ ਆ ਉਹਨਾਂ ਨੂੰ ਅਸੀਂ ਉਹ ਸਾਰੇ ਮੁੰਡਿਆਂ ਨੌਜਵਾਨਾਂ ਵੱਲੋਂ।
ਵਿਰਾਸਤੀ ਚੀਜ਼ਾਂ ਨੇ ਜਿਹੜੀਆਂ ਬੜੀਆਂ ਵਧੀਆ ਢੰਗ ਨਾਲ ਲਾਈਆਂ ਨੇ, ਉਹਨਾਂ ਤੇ ਕੀ ਸੋਚ ਹੈ?
ਵਿਰਾਸਤੀ ਚੀਜ਼ਾਂ ਉਹ ਸਾਰੀ ਅਸੀਂ ਕਿਤੋਂ ਇਹ ਨਹੀਂ ਵੀ ਬਾਹਰੋਂ ਮੁੱਲ ਲੈ ਕੇ ਆਏ ਜਾਂ ਕੋਈ ਨਕਲੀ ਲੈ ਕੇ ਆਏ ਆ, ਉਹ ਸਾਰੀਆਂ ਪਿੰਡ ਦੀਆਂ ਹੀ ਚੀਜ਼ਾਂ ਨੇ, ਪਿੰਡ ਦੀਆਂ ਐਂਟੀਕ ਚੀਜ਼ਾਂ ਨੇ। ਉਹਨਾਂ ਨੂੰ ਅਸੀਂ ਰਿਪੇਅਰ ਕਰਾ ਕੇ ਉਹਦੇ ਵਿੱਚ ਜੂਲਾ ਜੀ ਗੱਡੇ ਦਾ, ਜਾਂ ਡਾਹੇ ਨੇ ਜੀ ਜਿਹੜਾ ਮੱਝਾਂ ਦੇ ਭੱਜਣ ਤੋਂ ਪਾਏ ਜਾਂਦੇ ਸੀਗੇ, ਜਿੰਦਰ ਹੈ ਜੀ, ਹਲੀ ਹੈ, ਪੰਜਾਲੀ ਹੈ ਤੇ ਮਧਾਣੀਆਂ ਨੇ ਅੰਟੀਕ, ਜਿਵੇਂ ਐਗਜ਼ਿਟ ਪਹਿਲਾਂ ਅ, ਅ, ਅਸਲੀ ਮਧਾਣੀਆਂ, ਉਹ 'ਚ ਅਸੀਂ ਕੋਈ ਛੇੜਛਾੜ ਨਹੀਂ ਕੀਤੀ, ਉਹਨਾਂ ਨੂੰ ਸਿਰਫ ਅਸੀਂ ਪੇਂਟ ਕੀਤਾ ਜਾਂ ਪਾਲਿਸ਼ ਦਾ ਕੰਮ ਕੀਤਾ।
ਕਿਹੜੀਆਂ ਕਿਹੜੀਆਂ ਚੀਜ਼ਾਂ ਨੇ?
ਬਾਕੀ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਹਾਲੇ ਲੱਗਣੋਂ ਰਹਿੰਦੀਆਂ ਨੇ, ਉਹ ਮਿਸਤਰੀ ਰਿਪੇਅਰ ਕਰ।
ਮਕਸਦ ਕੀ ਹੈ?
ਮਕਸਦ ਇਹ ਹੈ ਜੀ, ਬੱਚਿਆਂ ਨੂੰ, ਕਈਆਂ ਨੂੰ ਇਹੋ ਜਿਹੇ ਬੱਚੇ ਨੇ ਆਪਣੀ ਦਾਦੀ ਦਾ ਪੜਦਾਦੀ ਦਾ ਨਾਮ ਵੀ ਨਹੀਂ ਪਤਾ, ਤੇ ਉੱਥੇ ਜਾ ਕੇ ਬੜਾ ਦੁੱਖ ਲੱਗਦਾ ਯਾਰ ਵੀ ਜਦੋਂ ਇੱਕ ਨਾਮ ਹੀ ਨਹੀਂ ਪਤਾ, ਤੇ ਉਹ ਹੋਰ ਔਜ਼ਾਰਾਂ ਦੇ ਜਾਂ ਸੰਦਾਂ ਦੇ ਤਾਂ ਬੜੀ ਦੂਰ ਦੀ ਗੱਲ ਆ, ਜਦੋਂ ਇੱਕ ਆਪਣੀ ਦਾਦੀ ਦਾ ਨਾਮ ਨਹੀਂ ਪਤਾ। ਵੀ ਇਹ ਇਹਨੂੰ ਮਕਸਦ ਜੋੜਨ ਦਾ ਵੀ ਜਿਵੇਂ ਅਸੀਂ ਚਰਖੇ ਲਗਾਏ ਨੇ ਅਹ ਕੰਧਾਂ ਦੇ ਉੱਤੇ, ਤੁਸੀਂ ਕੈਪਚਰ ਕੀਤਾ ਹੋਊਗਾ, ਚਰਖੇ ਲਗਾਏ ਨੇ, ਉਹ ਅਸੀਂ ਪ੍ਰੋਪਰ ਜਿਹਦਾ ਬਜ਼ੁਰਗ ਆ, ਚਾਹੇ ਉਹ ਅੱਜ ਸਾਡੇ ਵਿੱਚ ਬੈਠੇ ਨੇ ਜਾਂ ਨਹੀਂ ਬੈਠੇ, ਤਾਂ ਉਹਨਾਂ ਦਾ ਪ੍ਰੋਪਰ ਜਿਨ੍ਹਾਂ ਦਾ ਚਰਖਾ ਉਹਨਾਂ ਦਾ ਨਾਮ ਲਿਖਿਆ ਗਿਆ। ਜਿਵੇਂ ਅੱਗੇ ਕੌਰ ਨਹੀਂ ਲੱਗਦਾ ਸੀ, ਕੁਰ ਲੱਗਦਾ ਸੀਗਾ, ਜਿਵੇਂ ਗੁਰਨਾਮ ਕੁਰ ਦਾ ਚਰਖਾ, ਗੁਰਨਾਮ ਕੌਰ ਦਾ ਚਰਖਾ ਨਹੀਂ, ਕੁਰ ਦਾ ਚਰਖਾ।
ਬੋਲਣ ਚ ਆਉਂਦਾ ਸੀਗਾ
ਤੇ ਉਹ ਉਵੇਂ ਉਹ ਪੁਰਾਣੀ ਠੇਠ, ਕਿਉਂਕਿ ਬੱਚਿਆਂ ਨੂੰ ਪਤਾ ਲੱਗ ਗਿਆ ਸਾਡੀ ਅਸਲੀ ਭਾਸ਼ਾ ਦਾ, ਸਾਡੇ ਅਹ, ਕਿਹੜਾ ਸੰਦ ਹੈ ਜਿਹੜਾ ਖੇਤੀ ਦਾ ਕਿਸ ਪਰਪਸ ਲਈ ਯੂਜ਼ ਹੁੰਦਾ।
ਜਿਹੜਾ ਉਹ ਅੱਜ ਦੇ ਜਿਹੜੇ ਅੱਜ ਦੇ ਪਰਿਵਾਰਾਂ ਚੋਂ ਉਹ ਚੀਜ਼ਾਂ ਨੂੰ ਜਹਿਨ ਚੋਂ ਜਿਹੜੀਆਂ ਨਿਕਲਦੀਆਂ ਜਾਂ ਉਹਨਾਂ ਦੁਬਾਰਾ ਮਤਲਬ
ਦੁਬਾਰਾ ਜੀ ਦੁਬਾਰਾ, ਬਿਲਕੁਲ, ਕਿਉਂਕਿ ਇਹ ਚੀਜ਼ਾਂ ਅੰਮ੍ਰਿਤਸਰ ਬਣਿਆ ਹੋਇਆ ਸਾਡਾ ਪਿੰਡ ਜਾਂ ਤੁਸੀਂ ਅੰਮ੍ਰਿਤਸਰ ਹਵੇਲੀ ਬਣੀ ਹੋਈ ਆ, ਉਹ ਚੀਜ਼ਾਂ ਆਪਾਂ ਪੈਸੇ ਦੇ ਕੇ ਉਹਨਾਂ ਨੂੰ ਇੱਕ ਪੈਸੇ ਜੇਬ ਚੋਂ ਖਰਚ ਕੇ ਦੇਖ ਕੇ ਆਉਂਦੇ ਆ, ਤੇ ਉਹ ਕਿਉਂ ਨਾ ਉਹ ਉਲਟਾ ਉਹ ਨਕਲੀ ਹੁੰਦੀਆਂ, ਤੇ ਉਲਟਾ ਕਿਉਂ ਨਾ ਵੀ ਅਸੀਂ ਪਿੰਡ ਚੋਂ ਇਕੱਠਾ ਕਰਕੇ ਵੀ।
ਜਿਹੜਾ ਤੁਹਾਡੇ ਕੋਈ ਪਿੰਡ ਚ ਆਵੇ ਹੁਣ, ਉਹ ਪਹਿਲਾਂ ਜਿਵੇਂ ਉਹ ਦੱਸਿਓ ਜ਼ਰੂਰ।
ਕਿਵੇਂ ਜੀ?
ਜਿਵੇਂ ਕੋਈ ਪਿੰਡ ਦੇ ਵਿੱਚ ਜਿਵੇਂ ਆਪਾਂ ਕਿਤੇ ਉਹ ਸ਼ੂਟ ਕਰਨ ਜਾਂਦੇ ਹਾਂ,
ਹਾਂਜੀ ਹਾਂਜੀ, ਉਹ ਇਹ ਆ ਜੀ, ਸਾਡੇ ਪਿੰਡ ਦੇ ਵਿੱਚ ਅਸੀਂ ਪ੍ਰੀ ਵੈਡਿੰਗ ਵਾਲਾ ਕਨਸੈਪਟ ਸੋਚਿਆ।
ਜੇ ਕੋਈ ਬਾਹਰ ਕਰਦਾ ਜਿਵੇਂ ਪਹਿਲਾਂ।
ਹਾਂਜੀ ਹਾਂ, ਕਿਉਂਕਿ ਪਿੰਡ ਦੇ ਵਿੱਚ ਕਿਸੇ ਨੇ ਫਿਲਮ ਸ਼ੂਟ ਕਰਨੀ ਹੈ ਜਾਂ ਪ੍ਰੀ ਵੈਡਿੰਗ ਕਰਨੀ ਹੈ ਜਾਂ ਕੋਈ ਵੀ ਗਾਣੇ ਦੀ ਸ਼ੂਟ ਕਰਨੀ ਹੈ, ਤਾਂ ਸਾਡੇ ਕੋਲੇ ਪ੍ਰੋਪਰ ਅੱਠ ਨੌ ਸੈੱਟ ਤਿਆਰ ਨੇ। ਉਹਦੇ ਵਿੱਚ ਜਿਹੜੇ ਸਾਡੇ ਬਹੱਤਰ ਦੇ ਜਾਂ ਪਝੱਤਰ ਦੇ, ਬਿਆਸੀ ਦੇ, ਸੰਨ ਬਿਆਸੀ ਦੇ ਬਣੇ ਹੋਏ ਘਰ ਨੇ, ਅਸੀਂ ਉਹਨਾਂ ਨੂੰ ਪ੍ਰੋਪਰ ਉਵੇਂ ਪੁਰਾਣੀ ਦਿੱਖ ਦੇ ਕੇ, ਪੁਰਾਣਾ ਕਲਰ ਦੇ ਕੇ ਉਹਨਾਂ ਨੂੰ ਡਿਜ਼ਾਈਨ ਕੀਤਾ।
ਤੇ ਹਾਂਜੀ ਵੀਰ ਜੀ, ਆਹ ਸੰਦੂਕ ਹੈ ਜਿਹੜਾ, ਇਹ ਕਿੱਥੋਂ ਮਿਲਿਆ ਤੁਹਾਨੂੰ?
ਸੰਦੂਕ ਹੈ ਜੀ, ਸਾਡੇ ਪਿੰਡ ਦਾ ਪਰਿਵਾਰ ਹੈ ਜੀ, ਉਹ ਅਹ, ਇਸ ਦੁਨੀਆ 'ਚ ਤਾਂ ਨਹੀਂ ਹੈਗੇ ਜਿਨ੍ਹਾਂ ਦਾ ਸੰਦੂਕ ਹੈ ਇਹ। ਤੇ ਉਹ ਇਹਨਾਂ ਨੂੰ ਬੇਨਤੀ ਕਰੀ ਸੀ ਉਹਨਾਂ ਦੇ ਨਾਲ ਵਾਲੇ ਪਰਿਵਾਰ ਵਾਲਿਆਂ ਨੂੰ, ਤੇ ਉਹਨਾਂ ਨੇ ਆਪਣੇ ਅਹ, ਸਾਨੂੰ ਬੈਠਕ ਦਾ ਦਰਵਾਜ਼ਾ ਖੋਲ੍ਹਿਆ ਤਾਂ ਸੰਦੂਕ ਮਿਲਿਆ। ਤਕਰੀਬਨ ਇੱਕ ਸੌ ਵੀਹ ਇੱਕੀ ਸਾਲ ਪੁਰਾਣਾ ਸੰਦੂਕ ਹੈ ਤੇ ਇਸ ਚੋਂ ਸਾਨੂੰ ਸਮਾਨ ਇਹ ਵੀ ਅੰਟੀਕ ਤਾਂ ਹੈਗਾ ਹੀ ਹੈਗਾ, ਤੇ ਇਸ ਚੋਂ ਸਮਾਨ ਵੀ ਹੈ ਜਿਹੜਾ ਬਿਲਕੁਲ ਅੰਟੀਕ ਮਿਲਿਆ। ਸੰਨ ਉੱਨੀ ਸੌ ਅਠਾਹਠ ਦੀ ਘੜੀ ਹੈ। ਉਹਨਾਂ ਨੇ ਜਿਨ੍ਹਾਂ ਦਾ ਸੰਦੂਕ ਉਹਨਾਂ ਨੇ ਖਰੀਦੀ ਹੋਣੀ, ਉਹ ਟਰੱਕ ਚਲਾਉਂਦੇ ਸੀਗੇ। ਬੰਬੇ ਤੋਂ ਖਰੀਦੀ ਹੋਈ ਕ੍ਰਿਸ ਅਹ ਕ੍ਰਿਪਸ ਕੰਪਨੀ ਦੀ ਵਾਚ ਹੈ, ਦੋ ਸੌ ਅੱਸੀ ਰੁਪਏ ਦੀ ਖਰੀਦੀ ਹੋਈ ਹੈ ਉਸ ਸੰਨ ਅਠਾਹਠ ਚ। ਜੇ ਉਸ ਟਾਈਮ ਦੀ ਕੀਮਤ ਤੇ ਅੱਜ ਦੀ ਕੀਮਤ ਨੂੰ ਮਿਲਾਈਏ ਤਾਂ ਚਾਲੀ ਪੰਤਾਲੀ ਹਜ਼ਾਰ ਰੁਪਏ ਕੀਮਤ ਦੀ ਬਣਦੀ ਹੈ ਘੜੀ ਦੀ। ਹੋਰ ਉਰਦੂ ਦੇ ਵਿੱਚ ਬੜੇ ਖੱਤ ਜਿਹੜੇ ਲਿਖੇ ਹੋਏ ਆ ਤੇ ਚਿੱਠੀਆਂ ਮਿਲੀਆਂ ਨੇ ਜੀ ਪੁਰਾਣੇ ਮਾਡਲ ਦੀਆਂ ਲਿਖੀਆਂ ਹੋਈਆਂ, ਜਿੱਦਾਂ ਦਾ ਪੁਰਾਣਾ ਫੋਨ ਨਹੀਂ ਹੈਗੇ ਸੀ, ਜਿੱਦਾਂ ਲਿਖਦੇ ਸੀਗੇ ਇੱਕ ਦੂਜੇ ਨੂੰ ਸੱਦਾ ਪੱਤਰ ਦੇਣ ਲਈ। ਤੇ ਹੋਰ ਉਰਦੂ ਦੇ ਵਿੱਚ ਬੜਾ ਕੁਝ ਲਿਖਿਆ ਹੋਇਆ ਮਿਲਿਆ, ਬੈਂਕ ਅਕਾਊਂਟ ਦੀ ਕਾਪੀ ਮਿਲੀ ਆ, ਔਰ ਰੈੱਡ ਕਰਾਸ ਦਾ ਅਹ, ਜਿਹੜਾ ਦਾਨ ਕੀਤਾ ਹੋਇਆ ਮਿਲਿਆ, ਇੱਕ ਰੁਪਇਆ ਦਾਨ ਕੀਤਾ ਉਹਨਾਂ ਨੂੰ।
ਇਹ ਉਸ ਤਰ੍ਹਾਂ ਹੀ ਪਿਆ ਕਿਸ ਤਰ੍ਹਾਂ ਦੇ?
ਬਿਲਕੁਲ ਬਿਲਕੁਲ ਹੂਬਹੂ ਜੀ, ਬਿਲਕੁਲ ਉਵੇਂ ਹੀ ਪਿਆ। ਉਹ ਜਿਹੜਾ ਉਰਦੂ ਦੇ ਵਿੱਚ ਸਮਾਨ ਆ, ਉਹ ਸਾਡੇ ਪਿੰਡ ਮਸਜਿਦ ਦੇ ਵਿੱਚ ਮੌਲਵੀ ਸਾਹਿਬ ਨੇ, ਉਹਨਾਂ ਨੂੰ ਪੜ੍ਹਾਵਾਂਗੇ ਵੀ ਉਰਦੂ ਦੇ ਵਿੱਚ ਕੀ ਲਿਖਿਆ, ਉਹ ਬਖੂਬੀ ਪੜ੍ਹਨਗੇ ਉਹ।
ਤੇ ਫਿਰ ਉਹ ਕਿੱਥੋਂ, ਉਹਨਾਂ ਦੇ ਘਰ 'ਚ ਹੈਗਾ ਕੋਈ ਹੁਣ?
ਅਹ ਨਹੀਂ, ਉਹਨਾਂ ਦਾ ਕੋਈ ਫੈਮਿਲੀ ਮੈਂਬਰ ਤਾਂ ਨਹੀਂ ਹੈਗਾ, ਉਹਨਾਂ ਦੇ ਵੈਸੇ ਚਾਚੇ ਤਾਇਆਂ ਚੋਂ ਹੈਗੇ ਆ।
ਤੇ ਉਹਨਾਂ ਦੀ ਯਾਦ 'ਚ ਫਿਰ ਕੀ ਕਰ ਰਹੇ ਹੋ?
ਇਹ ਸੰਦੂਕ ਨੂੰ ਅਸੀਂ ਅਹ, ਇੱਕ ਅਹ, ਸਲਾਹ ਕੀਤੀ ਹੈ ਸਾਰੇ ਨਗਰ ਨਾਲ, ਇੱਕ ਅਸੀਂ ਪਿੰਡ ਦਾ ਕੋਈ ਸਾਂਝੀ ਜਗ੍ਹਾ ਤੇ ਮਿਊਜ਼ੀਅਮ ਬਣਾ ਰਹੇ ਹਾਂ। ਉਹਦੇ ਵਿੱਚ ਸੰਦੂਕ, ਉਹ ਸਾਡੇ ਕੋਲ ਤਿੰਨ ਸੰਦੂਕ ਨੇ ਜੀ ਪੂਰੇ ਪਿੰਡ ਚੋਂ ਨਿਕਲੇ, ਉਸ ਚ ਚਰਖੇ ਹੋ ਗਏ ਜਾਂ ਸਾਡੇ ਦੋ ਤਿੰਨ ਸਰੰਗੀ ਪਲੇ ਕਰਦੇ ਸੀਗੇ ਉੱਨੀ ਸੌ ਅੱਸੀ ਬਿਆਸੀ ਦੇ ਵਿੱਚ, ਉਹਨਾਂ ਦੇ ਅਹ, ਅੱਗੇ ਸਾਂਭੀਆਂ ਹੋਈਆਂ ਸੀ ਸਰੰਗੀਆਂ, ਉਹ ਰਿਪੇਅਰ ਲਈ ਪਟਿਆਲੇ ਭੇਜੀਆਂ ਨੇ ਨਾਗੀ ਵਾਲਿਆਂ ਦੇ, ਤੇ ਉਹ ਸਰੰਗੀਆਂ ਲਗਾਵਾਂਗੇ। ਪੁਰਾਤਨ ਜਿਹੜੇ ਸਾਜ਼ ਜਿਹੜੇ ਅੱਜ ਨਹੀਂ ਮਿਲਦੇ, ਜਿਹੜੇ ਉਹ ਸਾਜ਼ ਨੇ, ਕੋਈ ਕੋਈ ਹੋਰ ਵੀ ਪੁਰਾਤਨ, ਜਿਵੇਂ ਸਾਡੇ ਕੋਲ ਇੱਕ ਸਟੋਪ ਪਿਆ ਜੀ, ਉਹ ਸਟੋਪ ਤੁਹਾਨੂੰ ਅਸੀਂ ਦਿਖਾ ਵੀ ਸਕਦੇ ਹਾਂ ਕੈਮਰੇ ਰਾਹੀਂ।
ਬਾਬਾ ਰਮਤਾ ਵੀ ਤੁਹਾਡੇ ਪਿੰਡ ਦੇ ਸੀਗੇ?
ਹਾਂਜੀ, ਬਾਬਾ ਰਮਤਾ ਜੀ ਸਾਡੇ ਪਿੰਡ ਦੇ।
ਉਹਨਾਂ ਬਾਰੇ ਕੁਝ ਦੱਸ ਦਿਓ।
ਉਹਨਾਂ ਬੜਾ ਅੱਛੇ ਕਲਾਕਾਰ ਸੀਗੇ ਜੀ, ਤੂੰਬੀ ਦੇ ਬੜੀ ਅੱਛੀ ਤੂੰਬੀ ਪਲੇ ਕਰਦੇ ਸੀ, ਵੱਡੇ ਵੱਡੇ ਕਲਾਕਾਰਾਂ ਨਾਲ ਉਹਨਾਂ ਨੇ ਤੂੰਬੀ ਪਲੇ ਕੀਤੀ ਹੈ ਤੇ ਮੰਦਭਾਗੀ ਵੀ ਦੋ ਕੁ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਚੁੱਕੀ ਹੈ। ਤੇ ਉਹ ਅਹ, ਆਪਣੀ ਜਿਹੜੀ ਤੂੰਬੀ ਸੀਗੀ, ਉਹ ਸੱਤ ਸੁਰ ਲਗਾਏ ਹੋਏ ਸੀ ਉਹਨਾਂ ਨੇ ਆਪਣੀ ਤੂੰਬੀ, ਬਾਜੇ ਜਿੰਨੇ ਸੁਰ ਉਹਨਾਂ ਨੇ ਤੂੰਬੀ ਤੇ ਲਗਾਏ ਹੋਏ ਸੀਗੇ। ਬਾਕੀ ਫਸਟ ਫਿੰਗਰ ਤੇ ਅਹ, ਅੰਗੂਠੇ ਨਾਲ ਉਹ ਦੋ ਆਪਣੇ ਉਂਗਲਾਂ ਨੂੰ ਯੂਜ਼ ਕਰਕੇ ਤੂੰਬੀ ਪਲੇ ਕਰਦੇ ਸੀ। ਵੈਸੇ ਚਾਰ ਪੋਟਿਆਂ ਤੇ ਪਲੇ ਹੁੰਦੀ ਹੈ। ਤੇ ਉਹਨਾਂ ਦੀ ਆਪਣੀ ਕਲਾ ਸੀ ਜੀ, ਆਪਣੀ ਸਾਦਗੀ ਸੀ ਉਹਨਾਂ 'ਚ ਤੇ ਬੜਾ ਅੱਛਾ।
ਵਰਲਡ ਫੇਮਸ ਸੀਗੇ?
ਹਾਂਜੀ, ਅਸੀਂ ਵੀ ਕਈ ਵਾਰੀ ਅਹ, ਬਠਿੰਡੇ ਸਾਈਡ ਵੀ ਮੈਂ ਗਿਆ ਜੀ, ਬਠਿੰਡੇ ਸਾਈਡ ਵੀ ਅਹ, ਜਦੋਂ ਦੱਸਿਆ ਵੀ ਸਾਡਾ ਪਿੰਡ ਸਾਧੋਹੇੜੀ ਆ ਤਾਂ ਬਾਬਾ ਰਮਤਾ ਜੀ ਵਾਲਾ ਸਾਧੋਹੇੜੀ, ਇਹ ਪੁੱਛਿਆ ਗਿਆ ਸਾਥੋਂ। ਤੇ
ਉਹਨਾਂ ਦਾ ਸੁਣਾ ਦਿਓ ਕੁਝ, ਸੁਣਾ ਸਕਦੇ ਸੀ ਉਹਨਾਂ ਦੀ ਕੋਈ ਯਾਦ?
ਨਹੀਂ, ਉਹ ਮੈਨੂੰ ਇੱਕ ਚੀਜ਼ ਉਹਨਾਂ ਦੀ ਜ਼ਰੂਰ ਯਾਦ ਹੈ, ਮੈਨੂੰ ਪ੍ਰੋਪਰ ਤਾਂ ਨਹੀਂ ਯਾਦ, ਇੱਕ ਵਾਰ ਗਾਉਂਦੇ ਹੁੰਦੇ ਸੀ, ਹੇਮਕੁੰਡ ਦੇ ਵਾਸੀ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ, ਉਹ ਬੜੀ ਅੱਛੀ ਲੱਗਦੀ ਸੀ ਮੈਨੂੰ। ਅੱਜ ਵੀ ਮੈਂ YouTube ਤੇ ਕਈ ਵਾਰੀ ਸੁਣਦਾ। ਤੇ ਬਾਕੀ ਬੜੇ ਅੱਛੇ ਕਲਾਕਾਰ ਸੀਗੇ ਜੀ।
ਕੀ ਕਹਿਣਾ ਚਾਹੁੰਦੇ ਪੰਜਾਬ ਮੁੱਖ ਮੰਤਰੀ ਪੰਜਾਬ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ?
ਅਸੀਂ ਇਹ ਪਿੰਡ ਦੀ ਐਂਟਰੀ ਤੇ ਇੱਕ ਬੋਰਡ ਲਗਾਇਆ ਜੀ ਵੀ ਜੇ ਅਹ, ਇਹ ਪਿੰਡ ਰੰਗਲਾ ਪੰਜਾਬ ਜਾਂ ਸਾਫ਼ ਸਫਾਈ ਦਾ ਅਵਾਰਡ ਦੇ ਹੱਕਦਾਰ ਹੈ ਤਾਂ ਸੂਬੇ ਦੇ ਮੁ- ਮੌਜੂਦਾ ਮੁੱਖ ਮੰਤਰੀ ਸਾਡੇ ਨਗਰ ਨਾਲ ਆਪ ਸੰਪਰਕ ਕਰਨ, ਕਿਉਂਕਿ ਮਾਨ ਸਾਹਿਬ ਕਹਿੰਦੇ ਨੇ ਵੀ ਰੰਗਲਾ ਪੰਜਾਬ ਬਣਾਉਣਾ ਹੈ, ਬਣਾਉਣਾ ਹੈ। ਠੀਕ ਹੈ ਜੀ। ਤੇ ਇਹ ਆ ਵੀ ਅਸੀਂ ਪਹਿਲ ਕੀਤੀ ਹੈ ਉਹ ਚੀਜ਼ ਦੀ, ਸਾਰੇ ਨਗਰ ਨੇ, ਪਿੰਡ ਨੇ ਰਲ ਕੇ ਅਸੀਂ ਇੱਕ ਸਟਾਰਟ ਕਰਤਾ ਹੈ ਰੰਗਲਾ ਪੰਜਾਬ। ਉੱਥੇ ਸਾਡੇ ਇੱਥੇ ਵਿਜ਼ਿਟ ਕਰੇ ਕੋਈ ਵੀ, ਚਾਹੇ ਸਾਡੇ ਏਰੀਆ ਦਾ ਐਮਐਲਏ ਹੈ ਜਾਂ ਕੋਈ ਵੀ ਐਮਪੀ ਹੈ ਜਾਂ ਕੋਈ ਮੁੱਖ ਮੰਤਰੀ ਜੋ ਵੀ ਹੈ, ਠੀਕ ਹੈ ਜੀ, ਇੱਕ ਵਾਰੀ ਸਾਡੇ ਪਿੰਡ ਵਿਜ਼ਿਟ ਕਰੇ, ਉਹ ਆਪਣਾ ਸਾਡੀ ਕਲਾ ਨੂੰ ਦੇਖੇ ਵੀ ਅਸੀਂ ਕੀ ਕੀ ਅਨੋਖਾ ਕੀਤਾ ਆਮ ਪਿੰਡਾਂ ਨਾਲੋਂ ਹਟ ਕੇ।
ਵਿਧਾਇਕ ਨੇ ਗੁਰਦੇਵ ਸਿੰਘ ਦੇਵਮਾਨ, ਉਹਨਾਂ ਨੂੰ ਚੈਨਲ ਜ਼ਰੀਏ ਕੋਈ ਅਪੀਲ ਕਰੋਗੇ?
ਅਪੀਲ ਇਹ ਹੈ ਜੀ, ਦੇਖੋ ਕੋਈ ਵੀ ਐਪਰੀਸ਼ੀਏਟ ਕਰਨਾ ਤਾਂ ਸਾਰਿਆਂ ਦਾ ਫਰਜ਼ ਹੈ। ਜੇ ਕੋਈ ਅਹ, ਇੱਕ ਪਿੰਡ ਨੇ ਚੰਗੀ ਚੀਜ਼ ਕੀਤੀ ਆ ਤਾਂ ਚਾਹੇ ਕੋਈ ਉਹ ਅ, ਸੰਸਥਾ, ਕੋਈ ਧਾਰਮਿਕ ਸੰਸਥਾ ਹੈਗੀ ਆ ਜਾਂ ਕੋਈ ਪੋਲੀਟੀਕਲ ਬੰਦਾ, ਕੋਈ ਵੀ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ, ਐਪਰੀਸ਼ੀਏਟ ਕਰਨਾ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵਾਲਾ ਕੰਮ ਹੈ ਇਹ, ਕਿਉਂਕਿ ਇਹ ਸਾਰਾ ਨਗਰ ਦਾ ਸਾਂਝਾ ਕੰਮ ਹੈ। ਤੇ ਅਸੀਂ ਚੀਜ਼ਾਂ ਉਹ ਪਿੰਡ 'ਚ ਕੀਤੀਆਂ ਨੇ ਜਿਹੜੀਆਂ ਕਿਸੇ ਪਿੰਡ 'ਚ ਸ਼ਾਇਦ ਨਾ ਮਿਲਣ, ਕਿਉਂਕਿ ਪਿੰਡ ਬਹੁਤ, ਪੰਜਾਬ ਦੇ ਪਿੰਡ ਨੇ ਸੋਹਣੇ ਬਹੁਤ ਨੇ, ਪਰ ਇਹੋ ਜਿਹਾ ਕਨਸੈਪਟ ਨਹੀਂ ਵੀ ਪੂਰੇ ਪਿੰਡ ਨੂੰ ਇਹ ਪੇਂਟ ਹੋਇਆ ਹੋਵੇ ਔਰ ਪੂਰੇ ਪਿੰਡ 'ਚ ਗ੍ਰੀਨਰੀ ਹੋਵੇ। ਤਕਰੀਬਨ ਸਾਡਾ ਮੋਟਿਵ ਹੈ ਵੀ ਅਹ, ਤਕਰੀਬਨ ਸਾਰੇ ਘਰਾਂ ਦੇ ਬਾਹਰ ਗ੍ਰੀਨਰੀ ਹੈ ਜੀ।
ਲਾਸਟ ਸ਼ਾਰਟ ਦੱਸੋ, ਅੱਗੇ ਕੀ ਹੋਰ ਜ਼ਿਹਨ ਚ?
ਲਾਸਟ ਏਰੀਆ ਵਿੱਚ ਕੋਈ ਅਹ, ਮੁੱਖ ਮੰਤਰੀ ਸਾਹਿਬ ਸਾਡੇ ਨਾਲ ਕਰਦੇ ਆ ਤਾਂ ਸਾਨੂੰ ਸਭ ਤੋਂ ਵੱਡੀ ਸਮੱਸਿਆ ਹੈ ਜਿਹੜੀ ਅਹ, ਮਲੇਰਕੋਟਲਾ ਢਿੰਗੀ ਤੋਂ ਰੋ- ਅਹ, ਰੋਡ ਤੇ ਉੱਤੇ ਸਥਿਤ ਆ ਸਾਡਾ ਪਿੰਡ, ਉਹ ਤਿੰਨ ਕਿਲੋਮੀਟਰ ਹਟ ਕੇ ਆ। ਉਹ ਸਾਨੂੰ ਸੜਕ ਦੀ ਬਹੁਤ ਵੱਡੀ ਪ੍ਰੋਬਲਮ ਹੈ। ਸਾਡੇ ਬੱਚੇ ਜਾਂ ਸਾਡਾ ਸਕੂਲ ਹੈ ਜਿਹੜਾ ਉਹ ਪੰਜਵੀਂ ਤੱਕ ਹੈ, ਅੱਠਵੀਂ ਦਸਵੀਂ ਵਾਲੇ ਬੱਚੇ ਢਿੰਗੀ ਪਿੰਡ ਪੜ੍ਹਨ ਜਾਂਦੇ ਆ ਤੇ ਉਹ ਸਾਨੂੰ ਸੜਕ ਦੀ ਬਹੁਤ, ਸੌਰੀ, ਸੱਤ ਜਾਂ ਅੱਠ ਫੁੱਟੀ ਸੜਕ ਹੈ, ਉਹ ਸਾਨੂੰ ਚੌਦਾਂ ਫੁੱਟੀ ਸੜਕ ਅਸੀਂ ਉਹਨਾਂ ਤੋਂ ਡਿਮਾਂਡ ਕਰਦੇ ਹਾਂ, ਕਿਉਂਕਿ ਆਵਾਜਾਈ ਬਹੁਤ ਵੱਧ ਗਈ। ਜਿੱਦਾਂ ਦਾ ਅਸੀਂ ਪਿੰਡ ਸੋਹਣਾ ਬਣਾਇਆ, ਪੱਤਰਕਾਰ ਭਾਈਚਾਰਾ ਆ ਰਿਹਾ ਤੁਹਾਡਾ, ਤੇ ਬਾਕੀ ਦੂਰੋਂ ਦੂਰੋਂ ਪੰਚਾਇਤਾਂ ਪਿੰਡ ਦੀਆਂ, ਅਹ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਪਿੰਡ ਦੇਖਣ ਆ ਰਹੀਆਂ ਨੇ ਤੇ ਆਵਾਜਾਈ ਹੋਰ ਵੱਧ ਗਈ। ਤੇ ਸਾਨੂੰ ਇੱਕ ਰੋਡ ਦੀ ਵੱਡੀ ਸਮੱਸਿਆ ਵੀ ਜਿਹੜਾ ਸਾਡੀ ਲਿੰਕ ਰੋਡ ਆ ਉਹ ਸਾਨੂੰ ਜ਼ਰੂਰ ਚੌਦਾਂ ਫੁੱਟਾ ਕੀਤਾ ਜਾਵੇ।
ਧੰਨਵਾਦ।
ਅਪੀਲ ਤਾਂ ਹੈਗੀ ਆ ਜੀ, ਜਿਵੇਂ ਬਿਜਲੀ ਬੋਰਡ ਨੂੰ ਅਪੀਲ ਕਰਦੇ ਆ ਜੀ, ਤੁਸੀਂ ਜਿਵੇਂ ਤਾਰਾਂ ਦੇ ਜਾਲ ਦੇਖ ਰਹੇ ਹੋ ਜੀ, ਤਾਂ ਵੀ ਇਹ ਉਹ ਠੀਕ ਕਰ ਸਕਦੇ ਨੇ ਜੀ, ਹਨਾ। ਤਾਂ ਇੱਕ ਤਾਂ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਵੀ ਇਹ ਜਲਦ ਤੋਂ ਜਲਦ ਸਾਡੇ ਠੀਕ ਕਰੇ ਜਾਣ। ਬਾਕੀ ਪ੍ਰਸ਼ਾਸਨ ਤੇ ਸਰਕਾਰ ਤੋਂ ਬਿਨਾਂ ਕੋਈ ਵੀ ਚੀਜ਼ ਹੈ ਜੀ, ਉਹ ਅਸੀਂ ਜੋ ਪੰਚਾਇਤ ਜਾਂ ਪਿੰਡ ਦੇ ਲੋਕ ਨਹੀਂ ਕਰ ਸਕਦੇ ਹੈਗੇ। ਕੁਛ ਚੀਜ਼ਾਂ ਇਹੋ ਜਿਹੀਆਂ ਨੇ, ਜਿਵੇਂ ਅਸੀਂ ਇੱਕ ਚਾਹੁੰਦੇ ਹਾਂ ਵੀ ਸਾਡਾ ਸਾਰਾ ਪਿੰਡ ਸੀਵਰੇਜ ਹੋ ਜਾਵੇ ਜੀ, ਪਾਈਪਲਾਈਨ ਸਾਰੇ ਪਿੰਡ 'ਚ ਹੀ ਪਾਈ ਜਾਵੇ, ਤਾਂ ਇਹ ਸਰਕਾਰਾਂ ਤੇ ਪ੍ਰਸ਼ਾਸਨ ਦੀ ਮਦਦ ਨਾਲ ਹੀ ਸੰਭਵ ਹੈ ਜੀ ਇਹ। ਤਾਂ ਇਹ ਕੁਛ ਅਪੀਲਾਂ ਨੇ ਸਾਡੀਆਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ।